ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ ਪੰਜ ਪੈਂਹਠ ਸੱਤ ਨੌਂ ਨੌਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਘਰੇਲੂ ਤਾਜ਼ੀ ਸੂਈ ਹੋਈ, ਚੰਗੇ ਕੱਦ ਕਾਠ ਵਾਲੀ, ਚੰਗੇ ਮਿਲਕ ਰਿਕਾਰਡ ਵਾਲੀ ਤਾਜ਼ੀ ਸੂਈ ਹੋਈ ਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਕਿਸ਼ਨਗੜ੍ਹ ਫਰਵਾਹੀ, ਜ਼ਿਲ੍ਹਾ ਮਾਨਸਾ ਜੀ।
ਪਿੰਡ ਕਿਸ਼ਨਗੜ੍ਹ ਫਰਵਾਹੀ ਤੇ ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਅਠਾਨਵੇਂ ਅੱਠ ਛਿਆਸੀ ਜੀ ਤੀਹ ਇੱਕ ਸੌ ਚੌਂਹਠ ਜੀ।
ਅਠਾਨਵੇਂ ਅੱਠ ਛਿਆਸੀ ਤੀਹ ਇੱਕ ਸੌ ਚੌਂਹਠ।
ਛਿਆਸੀ ਤੀਹ ਇੱਕ ਸੌ ਚੌਂਹਠ ਜੀ।
ਜਿਹੜੀ ਵੀਰ ਆਪਾਂ ਸਕਰੀਨ ਤੇ ਬਹਿੜ ਦੇਖੀ ਨੇ, ਇਹ ਕਦੋਂ ਕੁ ਦੀ ਸੂਈ ਹੈਗੀ?
ਇਹ ਰਾਤ ਸੂਈ ਹੈ ਜੀ।
ਰਾਤ ਸੂਈ ਹੈ ਤੇ ਸੂਆ ਕਿੰਨਵਾਂ ਗਾ?
ਸੂਆ ਇਹ ਤੀਜਾ ਸੂਈ ਹੈ ਜੀ ਹੁਣ।
ਤੀਜਾ ਸੂਈ ਹੈ। ਆਪਣੇ ਘਰ ਦੀ ਹੈ ਵੀਰੇ?
ਹਾਂਜੀ।
ਆਪਣੇ ਘਰ ਦੀ ਹੈ। ਤੇ ਪਿਛਲੇ ਸੂਏ ਕਿੰਨਾ ਦੁੱਧ ਚ ਹੈ?
ਤੇ ਪੈਂਤੀ ਜੀ ਪੈਂਤੀ ਲੀਟਰ ਦੁੱਧ ਚੋਇਆ ਜੀ।
ਪਿਛਲੇ ਸੂਏ ਆਰਾਮਦਾਰੀ ਨਾਲ ਪੈਂਤੀ ਲੀਟਰ ਦੁੱਧ ਦੋਸਤੋ ਵੀਰਾਂ ਨੇ ਚੋਇਆ ਹੈਗਾ।
ਆਮ ਸੇਵਾ ਤੇ ਜੀ, ਨਾਰਮਲ ਸੇਵਾ ਤੇ ਪੈਂਤੀ ਲੀਟਰ ਦੁੱਧ ਚੋਇਆ।
ਮਗਰ ਬੱਚਾ ਕੀ ਹੈ ਵੀਰੇ?
ਵੱਛੀ ਹੈ ਜੀ।
ਦੋਸਤੋ, ਦਾੜੀ ਨਾਲੋਂ ਮੁੱਛਾਂ ਵਧੀਆ ਹੋਈਆਂ, ਟੌਪ ਦੇ ਸੀਮਨ ਦੀ ਬੱਸੀ। ਵੀਰੇ ਸੀਮਨ ਕਨਫਰਮ ਹੈ ਨਾ ਕਿਹੜਾ ਗਾ?
ਸੈਕਸਡ ਸੀਮਨ ਲੱਗਿਆ ਵੀਰੇ, ਇਹ ਨਹੀਂ ਪਤਾ ਕਿਹੜਾ ਲੱਗਿਆ।
ਡਾਕਟਰ ਨੇ ਲਾਇਆ ਦੋਸਤੋ, ਵੀਰ ਕਹਿੰਦਾ ਕਨਫਰਮ ਕਰਕੇ ਦੱਸਦਾ ਵੀ ਲੱਗਿਆ ਸੈਕਸਰ ਦੀ ਬੱਸੀ ਦਿੱਤੀ ਹੈ ਦੋਸਤੋ। ਕੱਦ ਕਾਠ ਵੀ ਬੈਠਦਾ ਚੰਗਾ ਹੈ, ਬਿਲਕੁਲ ਐਨ ਪਲੀ ਮੋਟੀ ਡਾਢੀ ਬਹਿੜ ਹੈਗੀ। ਸਰੀਰਕ ਬਣਾਵਟ ਇਸ ਤਰ੍ਹਾਂ ਦੀ ਹੈ, ਮੰਨ ਲਓ ਵੀ ਆਪਾਂ ਉੱਤੇ ਮੰਜਾ ਅੜਾ ਸਕਦੇ ਹਾਂ, ਕਹਿਣ ਵਾਲੇ ਕਹਾਵਤਾਂ ਹੁੰਦੀਆਂ ਨੇ ਜਿਹੜੀਆਂ। ਵੀਰੇ ਖੋਲ ਕੇ ਇੱਕ ਵਾਰੀ ਗੇੜਾ ਦਵਾ ਦੇ, ਤੋਰੇ ਬੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਥੱਲੇ ਦੋਸਤੋ ਪੀੜ ਦੇ ਪਾਵਿਆਂ ਵਾਲਾ ਸਿਸਟਮ, ਕੱਲਾ ਕੱਲਾ ਨਿਖੜਵਾ ਥਣ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਗਿਆਰਾਂ ਸਵਾ ਗਿਆਰਾਂ ਦਾ ਗਾ। ਸਵੇਰ ਦੀ ਚਵਾਈ ਪ੍ਰੋਪਰ ਹੋਈ ਹੋਈ ਹੈ, ਕੱਲ ਦੀ ਵੈੜ ਸੂਈ ਹੋਈ ਹੈ, ਬੋਲਾ ਬਿਲਕੁਲ ਵੀਰ ਨੇ ਵਿਹਲੀ ਕਰੀ ਹੋਈ ਹੈ। ਵੀਰੇ ਬੋਲੀ ਕਿੰਨੀ ਕੁ ਕੱਢੀ ਹੋਈ ਹੈਗੀ?
ਦਸ ਕਿਲੋ ਕੱਢੀ ਹੈ ਜੀ ਵੱਛੀ ਨੂੰ ਚੁੰਘਾ ਕੇ।
ਦਸ ਕਿਲੋ ਬੋਲੀ ਕੱਢੀ ਹੋਈ ਹੈ ਵੀਰ ਕਹਿੰਦਾ ਬੱਛੀ ਨੂੰ ਚੁੰਘਾ ਕੇ। ਹੁਣ ਮੰਨ ਲਓ ਵੀ ਵੀਹ ਕਿਲੋ ਤੋਂ ਸਟਾਰਟਿੰਗ ਕੀਤੀ ਹੈ ਨੇ ਹਨਾ?
ਹਾਂਜੀ।
ਤੇ ਐਤਕੀ ਕਿੰਨਾ ਕੁ ਦੁੱਧ ਦੇ ਦੂਗੀ ਵੀਰੇ?
ਪੈਂਤੀ ਚਾਲੀ ਤਾਂ ਕਰੂਗੀ ਜੀ।
ਪੈਂਤੀ ਚਾਲੀ ਦਾ ਕਰੂਗੀ।
ਹਾਂਜੀ।
ਤੇ ਵੀਰੇ ਰੇਟ ਕੀ ਕੀਤਾ ਇਹਦਾ ਆਪਾਂ?
ਰੇਟ ਇਹਦਾ ਇੱਕ ਪੰਤਾਲੀ ਹੈ ਜੀ।
ਇੱਕ ਲੱਖ ਤੇ ਦੋਸਤੋ ਪੰਤਾਲੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ। ਥੱਲੇ ਦੋਸਤੋ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਆਹ ਦੇਖ ਸਕਦੇ ਹੋ ਦੋਸਤੋ, ਚਾਰੇ ਥਣ ਗੈਪ ਤੇ ਨਿਖੜਵੇਂ, ਮੋਟਾ ਮੋਟਾ ਥਣ ਕੇਲੇ ਫਲੀਆਂ ਵਰਗਾ। ਚਵਾਈ ਦੀ ਵੀਰੇ ਪੋਲੀ ਹੈ?
ਹਾਂ, ਪੂਰੀ ਜੀ।
ਲੈ ਵੀਰੇ ਬੱਛੀ ਲਾ ਕੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ ਚੰਗਾ ਕੱਦ ਕਾਠ, ਚੰਗਾ ਸਟਰਕਚਰ, ਸਮੀ ਪਲੀ, ਆਮ ਘਰੇਲੂ ਕਿਸਾਨ ਦੇ ਕੋਲ ਗਾਂ ਗੀ, ਕੋਈ ਫਾਰਮ ਵਾਲੀ ਨਹੀਂ ਹੈਗੀ। ਜੇ ਕੋਈ ਵੀਰ ਘਰੇਲੂ ਦੁੱਧ ਪੀਣ ਨੂੰ ਚੰਗੇ ਦੁੱਧ ਵਾਲੀ ਗਾਂ ਲੈਣੀ ਚਾਹੁੰਦਾ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਡਿਮਾਂਡ ਵੀਰਾਂ ਨੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਕੀਤੀ ਹੈ ਦੋਸਤੋ। ਡਿਮਾਂਡ ਕੋਈ ਫਿਕਸ ਨਹੀਂ, ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਸੀਲ ਠੰਡੀ, ਤਿੰਨ ਰੱਖਣ ਨਾਲੋਂ ਇੱਕ ਰੱਖ ਲਿਓ, ਰੱਖ ਲਿਓ ਚੰਗੀ। ਦੋਸਤੋ ਥਣ ਬਿਲਕੁਲ ਐਨ ਕਲਮ ਵਾਲਾ ਮੋਟਾ ਦੁੱਧ ਵਾਲਾ ਥਣ ਲੱਗਿਆ, ਦੇਖ ਸਕਦੇ ਹੋ। ਵੀਰੇ ਸਵੇਰ ਦੀ ਚਵਾਈ ਹੋਈ ਹੋਈ ਹੈ ਨਾ?
ਹਾਂਜੀ।
ਤੇ ਕਿੰਨਾ ਕੁ ਸਵੇਰੇ ਬੋਲਾ ਕੱਢਿਆ ਸੀ ਆਪਾਂ?
ਇਹ ਦਸ ਲੀਟਰ ਕੱਢਿਆ ਜੀ ਬੱਚੀ ਨੂੰ ਚੰਗਾ ਕੇ ਜੀ।
ਸਵੇਰੇ ਦੋਸਤੋ ਦਸ ਕਿਲੋ ਬੋਲਾ ਕੱਢਿਆ ਕਿ ਕੋਈ ਲੱਤ ਵਾਲਾ ਕੰਮ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਸੀਲ ਸੰਤ ਠੰਡੇ ਸੁਭਾਅ ਵਾਲੀ ਵਹਿੜ ਹੈਗੀ।
ਚੰਗਾ ਕੱਦ ਕਾਠ, ਬਰੀਡ ਬਰੀਡ 'ਚ ਵੀ ਚੰਗੇ ਕਰੈਕਟਰ ਨੇਗੇ ਵਹਿੜ ਦੇ, ਕਿਉਂਕਿ ਦੱਸੀ ਜਾਂਦੀਆਂ ਨੇ ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ, ਕੋਈ ਕਰਦੀ ਨਹੀਂ, ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਵੱਡੇ ਕੱਦ ਕਾਠ ਵਾਲੀ ਵਹਿੜ। ਬੱਚਾ ਲਾਹੁਣ ਸਾਰ ਵਹਿੜ ਨੇ ਮੰਨ ਲਓ ਵੀ ਉੱਤਰੇ ਹੀ ਪਿਸ਼ਾਬ ਕਰਿਆਗਾ, ਕੋਈ ਲੱਤ ਵਾਲਾ ਕੰਮ ਨਹੀਂ। ਵੀਰ ਕਹਿੰਦਾ ਵੀ ਚਾਹੇ ਜਵਾਕ ਚੋਈ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਉਣੇ ਆਂਗੇ। ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਐਨ ਮੋਟਾ ਚੋਣਾਗਾ। ਚਵਾਈ ਦੀ ਦੋਸਤੋ ਬਿਲਕੁਲ ਓਕੇ ਆ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਪਾਂ ਕੋਲੇ ਖੜ ਕੇ ਧਾਰਾਂ ਮਰਵਾਈਆਂ ਨੇ, ਕੋਈ ਆਪਾਂ ਆਨਲਾਈਨ ਵੀਡੀਓ ਨਹੀਂ ਕਵਰ ਕੀਤੀ, ਕੋਲੇ ਖੜ ਕੇ ਦਿਖਾ ਰਹੇ ਹਾਂ। ਚਵਾਈ ਦੀ ਇੱਕ ਨੰਬਰ ਆ। ਡਿਮਾਂਡ ਵੀਰ ਨੇ ਇੱਕ ਲੱਖ ਤੇ ਪੰਤਾਲੀ ਕੀਤੀ ਆ ਵੀਰੇ, ਤੇ ਮਾਨਤਾਨ ਕਿੰਨੇ ਦੀ ਹੋ ਜੂ ਵੀਰੇ ਜੈਸ ਨੋ ਬੈੜ?
ਇੱਕ ਚਾਲੀ ਦੀ ਦੇ ਦਾਂਗੇ।
ਇੱਕ ਲੱਖ ਤੇ ਦੋਸਤੋ ਚਾਲੀ ਹਜ਼ਾਰ ਦੀ ਵੀਰ ਕਹਿੰਦਾ ਬੈੜ ਦੇ ਦਾਂਗੇ। ਵੀਰੇ ਖੋਲ ਕੇ ਇੱਕ ਵਾਰੀ ਫੇਰ ਗੇੜਾ ਦਵਾ ਦੇ, ਤੋਰੇ ਬੁੱਖ ਆਪਾਂ ਬਾਈਆਂ ਨੂੰ ਫੇਰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਬੈੜ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਦੋਸਤੋ। ਵੀਰਾਂ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦਿੰਦੇ। ਵੀਰੇ ਮੋਬਾਈਲ ਨੰਬਰ ਕਿੰਨਾ ਹੈਗਾ?
ਅਠਾਨਵੇਂ ਅੱਠ ਸੌ ਛਿਆਸੀ ਜੀ, ਤੀਹ ਇੱਕ ਸੌ ਚੌਂਹਠ ਜੀ, ਤੀਹ ਇੱਕ ਸੌ ਚੌਂਹਠ ਜੀ।
ਅਠਾਨਵੇਂ ਅੱਠ ਸੌ ਛਿਆਸੀ ਤੀਹ ਇੱਕ ਸੌ ਚੌਂਹਠ। ਦੋਸਤੋ ਚੰਗਾ ਕੱਦ ਕਾਠ, ਪਲੀ ਸਮੀ ਜਾਤ ਬਰੀਡ ਵਾਲੀ ਵਹਿੜ, ਵੱਡਾ ਕੱਦ ਕਾਠ। ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ ਮਣ ਦੁੱਧ ਨੂੰ ਦੋਸਤੋ ਵਹਿੜ ਮੂੰਹ ਮਾਰੂਗੀ। ਸਵੇਰ ਦੀ ਚਵਾਈ ਪ੍ਰੋਪਰ ਹੋਈ ਹੋਈ ਆ। ਹਵਾਨਾ ਐਦਾਂ ਹੋਣਾ ਹੈਗਾ ਮੰਨ ਲਓ ਜਿਵੇਂ ਵੀ ਵਹਿੜ ਬਾਜ਼ਾਰ ਛੋਟੀ ਹੁੰਦੀ ਹੈ। ਵੱਡਾ ਕੱਦ ਕਾਠ, ਮਾਂਗਰ ਬੱਸੀ, ਸੈਕਸਡ ਸੀਮਨ ਦੀ ਆਪ ਵੀ ਵਹਿੜ ਦੋਸਤੋ ਚੰਗੀ ਹੈਗੀ, ਚੰਗਾ ਕੱਦ ਕਾਠ ਹੈਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।